ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਸੂਰਜ ਗ੍ਰਹਿ ਲੱਗਣ ਦੇ ਬਾਰੇ ਆਈ ਇਹ ਵੱਡੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਦੋਸਤੋ ਨਿਕਲ ਕੇ ਸਾਹਮਣੇ ਆ ਰਹੀ ਹੈ, ਇਸ ਸਾਲ ਦਾ ਪਹਿਲਾ ਸੂਰਜ ਗ੍ਰਹਿ ਅੱਠ ਅਪ੍ਰੈਲ ਵੀਹ ਚੌਵੀ ਨੂੰ ਲੱਗਣ ਜਾ ਰਿਹਾ। ਇਹ ਗ੍ਰਹਿ ਭਾਰਤੀ ਸਮੇਂ ਅਨੁਸਾਰ ਅੱਠ ਅਪ੍ਰੈਲ ਨੂੰ ਦੇਰ ਰਾਤ ਨੌ ਵੱਜ ਕੇ ਬਾਰਾਂ ਮਿੰਟ ਦੇ ਵਜੇ ਤੋਂ ਸ਼ੁਰੂ ਹੋਵੇਗਾ ਤੇ ਦੋ ਬਾਈ ਵਜੇ ਤੱਕ ਲੱਗੇਗਾ। ਜੀ ਹਾਂ, ਇਸ ਗ੍ਰਹਿ ਦੀ ਕੁੱਲ ਮਿਆਦ ਪੰਜ ਘੰਟੇ ਦਸ ਮਿੰਟ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਗ੍ਰਹਿ ਦੌਰਾਨ ਲੱਗਣ ਵਾਲੇ ਸੂਤਕ ਕਾਲ 'ਚ ਵਿਸ਼ੇਸ਼ ਮਹੱਤਵ ਹੈ। ਸੂਤਕ ਕਾਲ ਦੌਰਾਨ ਕਈ ਸ਼ੁਭ ਕੰਮਾਂ ਦੀ ਮਨਾਹੀ ਹੁੰਦੀ ਆ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਗ੍ਰਹਿ ਦਾ ਸੂਤਕ ਸਮਾਂ ਬਾਰਾਂ ਘੰਟੇ ਜਾਂ ਨੌ ਘੰਟੇ ਪਹਿਲਾਂ ਸ਼ੁਰੂ ਹੁੰਦਾ ਹੈ ਤੇ ਇਸ ਵਿੱਚ ਸੂਰਜ ਗ੍ਰਹਿ ਦਾ ਸੂਤਕ ਸਮਾਂ ਗ੍ਰਹਿ ਦੇ ਸਮੇਂ ਤੋਂ ਬਾਰਾਂ ਘੰਟੇ ਪਹਿਲਾਂ ਸ਼ੁਰੂ ਹੁੰਦਾ। ਸੂਤਕ ਕਾਲ ਦਾ ਨੂੰ ਅਸ਼ੁਭ ਸਮਾਂ ਮੰਨਿਆ ਜਾਂਦਾ। ਅਜਿਹੀ ਸਥਿਤੀ ਸੂਤਕ ਕਾਲ ਵਿੱਚ ਕੋਈ ਸ਼ੁਭ ਕੰਮ ਨਹੀਂ ਕੀਤਾ ਜਾਂਦਾ। ਇਸ ਗ੍ਰਹਿ ਦਾ ਸੂਤਕ ਸਮਾਂ ਅੱਠ ਅਪ੍ਰੈਲ ਵੀਹ ਚੌਵੀ ਨੂੰ ਸਵੇਰੇ ਨੌ ਬਾਰਾਂ ਵਜੇ ਸ਼ੁਰੂ ਹੋਵੇਗਾ। ਜੀ ਹਾਂ, ਸਾਲ ਦਾ ਪਹਿਲਾ ਸੂਰਜ ਗ੍ਰਹਿ ਰਾਤ ਨੂੰ ਲੱਗਣ ਵਾਲਾ ਹੈ ਤੇ ਇਸ ਲਈ ਇਹ ਗ੍ਰਹਿ ਭਾਰਤ ਵਿੱਚ ਨਹੀਂ ਦਿਖਾਈ ਦੇਵੇਗਾ ਤੇ ਅਜਿਹੀ ਸਥਿਤੀ ਵਿੱਚ ਭਾਰਤ ਵਿੱਚ ਸੂਰਜ ਗ੍ਰਹਿ ਨਾ ਲੱਗਣ ਕਾਰਨ ਸੂਤਕ ਕਾਲ ਵੀ ਪੂਰੀ ਤਰ੍ਹਾਂ ਯੋਗ ਨਹੀਂ ਰਹੇਗਾ। ਤੇ ਜ਼ਿਕਰਯੋਗ ਹੈ ਕਿ ਇਹ ਸੂਰਜ ਗ੍ਰਹਿ ਅਮਰੀਕਾ, ਗ੍ਰੀਨਲੈਂਡ, ਆਈਸਲੈਂਡ, ਓਨਸ, ਪੋਲਾਰਿਸ ਅਤੇ ਉੱਤਰੀ ਅਮਰੀਕਾ ਦੇ ਦੱਖਣੀ ਪ੍ਰਸ਼ਾਂਤ ਮਹਾਸਾਗਰ ਅਤੇ ਉੱਤਰੀ ਅਟਲਾਂਟਿਕ ਮਹਾਸਾਗਰ ਆਦਿ ਖੇਤਰਾਂ ਵਿੱਚ ਦਿਖਾਈ ਦੇਵੇਗਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।